ਇਹਨਾਂ ਦੀ ਸਿਆਲਕਾ ਸਾਹਿਬ ਦੀ ਰਹਿਨੁਮਾਈ ਹੇਠ ਜਿਹੜੀ ਹੈ ਆਮ ਆਦਮੀ ਪਾਰਟੀ ਦੇ ਵਿੱਚ ਜੁੜਦੀ ਹੋਈ ਨਜ਼ਰ ਆ ਰਹੀ ਹੈ ਔਰ ਅਸੀਂ ਇਹਨਾਂ ਦਾ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਤੇ ਦਿਲ ਖੋਲ੍ਹ ਕੇ ਸਵਾਗਤ ਵੀ ਕਰਦੇ ਹਾਂ। ਔਰ ਮੈਂ ਆਪ ਜੀ ਦੇ ਅੱਗੇ ਪਹਿਲਾਂ ਵੀ ਬੇਨਤੀਆਂ ਕੀਤੀਆਂ ਨੇ ਤੇ ਹੁਣ ਵੀ ਕਰ ਰਿਹਾ ਵੀ ਆਮ ਆਦਮੀ ਪਾਰਟੀ ਆਪਣੇ ਕੰਮ ਦੇ ਬਿਹਾਫ ਤੇ, ਆਪਣੀ ਰਿਪੋਰਟ ਕਾਰਡ ਜਿਹੜੀ ਹੈ ਕੀਤੇ ਹੋਏ ਕੰਮਾਂ ਦੇ ਬਿਹਾਫ ਤੇ ਲੋਕਾਂ ਦੀ ਕਚਹਿਰੀ 'ਚ ਜਾਂਦੀ ਹੈ ਔਰ ਲੋਕਾਂ ਦਾ ਪਿਆਰ ਸਤਿਕਾਰ ਜਿਹੜਾ ਮਾਣ ਹੈ ਉਹ ਅਕਸਰ ਦੇਖਣ ਨੂੰ ਮਿਲਦਾ ਹੈ। ਹੁਣ ਮੈਂ ਬੇਨਤੀ ਕਰੂੰਗਾ ਜੀ ਸਾਡੇ ਸੰਨੀ ਆਹਲੂਵਾਲੀਆ ਸਾਹਿਬ ਨੂੰ ਵੀ ਔਰ ਨਾਲ ਸਾਡੇ ਹਰਚੰਦ ਸਿੰਘ ਬਰਸਟ ਜੀ ਨੂੰ ਵੀ ਔਰ ਨਾਲ ਤਰਸੇਮ ਸਿੰਘ ਸਿਆਲਕਾ ਸਾਹਿਬ ਨੂੰ ਵੀ, ਵੀ ਜਿਹੜੇ ਵੀ ਪਰਿਵਾਰ ਅੱਜ ਕਾਂਗਰਸ ਔਰ ਮੈਂ ਕਹਿ ਸਕਦਾ ਅਕਾਲੀ ਦਲ ਪਾਰਟੀ ਨੂੰ, ਇਹਨਾਂ ਦੇ ਵਿੱਚੋਂ ਮੇਨ ਜਿਹੜੇ ਨੇ ਮੁਖਤਿਆਰ ਸਿੰਘ ਜੀ ਪ੍ਰਧਾਨ, ਮਨਦੀਪ ਸਿੰਘ ਜੀ, ਕੁਲਦੀਪ ਸਿੰਘ ਜੀ, ਦਲਜੀਤ ਸਿੰਘ ਜੀ, ਜਸਬੀਰ ਸਿੰਘ, ਸੁਖਦੇਵ ਸਿੰਘ, ਗੁਰਦੀਪ ਜੀ, ਲਖਬੀਰ ਜੀ, ਰਣਜੀਤ ਜੀ, ਗੁਰਵੇਲ ਜੀ, ਜਸਵਿੰਦਰ ਜੀ, ਰਿੰਕੂ ਜੀ, ਸਰੂਪ ਜੀ, ਚਰਨਜੀਤ ਜੀ, ਅਮਨਦੀਪ ਸਿੰਘ, ਸਤਨਾਮ ਸਿੰਘ, ਕੁਲਦੀਪ ਸਿੰਘ, ਲਵਪ੍ਰੀਤ ਜੀ, ਮਨੋਜ ਜੀ, ਬਲਵਿੰਦਰ ਜੀ, ਗੁਰਮੁਖ ਜੀ ਔਰ ਨਾਲ ਦੇ ਨਾਲ ਕਮਲਜੀਤ ਜੀ ਔਰ ਰਾਜਵੀਰ ਜੀ, ਇਹ ਸਾਰੇ ਹੀ ਅਕਾਲੀ ਦਲ ਤੇ ਕਾਂਗਰਸ ਪਾਰਟੀ ਨੂੰ ਅਲਵਿਦਾ ਕਹਿ ਕੇ ਆਮ ਆਦਮੀ ਪਾਰਟੀ ਦੇ ਪਰਿਵਾਰ ਦੇ ਵਿੱਚ ਸ਼ਾਮਲ ਹੋਏ ਨੇ। ਮੈਂ ਦਿਲ ਦੀਆਂ ਗਹਿਰਾਈਆਂ ਤੋਂ ਫਿਰ ਇਹਨਾਂ ਦਾ ਜੀ ਆਇਆਂ ਆਖਦਾ ਔਰ ਮੈਂ ਤਰਸੇਮ ਜੀ ਨੂੰ ਔਰ ਸਨੀ ਜੀ ਨੂੰ ਔਰ ਹਰਚੰਦ ਸਿੰਘ ਬਰਸਟ ਜੀ ਨੂੰ ਕਹੂੰਗਾ ਵੀ ਇਹਨਾਂ ਪਰਿਵਾਰਾਂ ਨੂੰ ਆਪਣੀ ਪਾਰਟੀ 'ਚ ਸ਼ਾਮਲ ਕਰ ਕੀਤਾ ਜਾਵੇ, ਸਰੋਪੇ ਪਵਾਏ ਜਾਣ। ਧੰਨਵਾਦ।
ਹੋਰ
ਲਾਈਵ ਚੱਲੀ
ਹੋ ਗਿਆ ਸਾਰਾ।
ਓਕੇ,
ਬੈਠ ਕੇ ਇੱਕ ਫੋਟੋ ਲੈ ਲਓ।
ਤੇ ਗਰੁੱਪ ਫੋਟੋ ਕਰ ਹੈ ਨਾ। ਆ ਜਾਓ ਸਾਰੇ, ਖੁੱਲ ਕੇ ਆ ਜਾਓ। ਠੀਕ ਹੈ ਜੀ, ਓਕੇ, ਚੈੱਕ।